ਗਰਮੀ ਅਤੇ ਹੁਣ ਕੱਲ੍ਹ ਦੀਆਂ ਫਿਰ ਠੰਡੀਆਂ ਹਵਾਵਾਂ ਵਗਣ ਦੇ ਨਾਲ ਇੱਕ ਵਾਰ ਫਿਰ ਠੰਡ, ਮਿੱਠੀ ਮੱਠੀ ਠੰਡ ਮਹਿਸੂਸ ਹੋ ਰਹੀ ਆ। ਹਰੇ ਤੋਂ ਸੁਨਹਿਰੀ ਰੰਗ ਫੜ ਰਹੀ ਆ ਜੀ। ਇਹ ਅੰਬ ਮਿੱਠੇ ਮਿੱਠੇ ਗਰਮੀ ਦਾ ਤੋਹਫਾ। ਵਾਹ, ਜਾਣਾ ਸਕੂਲੇ?
ਅੱਜ ਮੈਂ ਕੰਮ ਕੰਮ ਤੇ ਚੱਲ ਗਿਆ।
ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Paggan_Wale_Sardaar P B zero nine ਤੇ। ਅੱਜ ਅਠਾਈ ਮਾਰਚ ਦੋ ਹਜ਼ਾਰ ਪੱਚੀ। ਸੋ ਅੱਜ ਸਵੇਰੇ ਸਵੇਰੇ ਖੇਤਾਂ ਦੇ ਵਿੱਚ ਪਹੁੰਚੇ ਹੋਏ ਹਾਂ ਆਪਣੇ ਖੂਹ ਦੇ ਉੱਤੇ, ਜਿੱਥੇ ਕਿ ਮੌਸਮ ਨੇ ਇੱਕ ਵਾਰੀ ਫਿਰ ਬਦਲਾਅ ਆਇਆ ਹੈ, ਜਿੱਥੇ ਕਿ ਪਹਿਲਾਂ ਗਰਮੀ ਅਤੇ ਹੁਣ ਕੱਲ੍ਹ ਦੀਆਂ ਫਿਰ ਠੰਡੀਆਂ ਹਵਾਵਾਂ ਵਗਣ ਦੇ ਨਾਲ ਇੱਕ ਵਾਰ ਫਿਰ ਠੰਡ, ਮਿੱਠੀ ਮੱਠੀ ਠੰਡ ਮਹਿਸੂਸ ਹੋ ਰਹੀ ਆ। ਜਿਸ ਤਰ੍ਹਾਂ ਕਿ ਸਰਦੀ ਦਾ ਅੰਤ ਵਾਲਾ ਮਹੀਨਾ ਹੁੰਦਾ ਹੈ ਫਰਵਰੀ, ਅਤੇ ਨਿੱਘੀ ਨਿੱਘੀ ਧੁੱਪ ਦਾ ਜਿਹੜਾ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਗਰਮੀ ਦੀ ਸ਼ੁਰੂਆਤ ਹੁੰਦੀ ਹੈ। ਤੇ ਪਰ ਉਹੋ ਜਿਹਾ ਹੀ ਮੌਸਮ ਅੱਜ ਅਠਾਈ ਮਾਰਚ ਨੂੰ ਫਿਰ ਬਣਿਆ ਹੋਇਆ ਕਿ ਜਿਹੜੀਆਂ ਕਿ ਕੱਲ੍ਹ ਤੋਂ ਤੇਜ਼ ਹਵਾਵਾਂ ਚੱਲ ਰਹੀਆਂ ਹਨ ਤੇ ਉਹਨਾਂ ਦੇ ਨਾਲ ਜਿਹੜਾ ਮੌਸਮ ਇੱਕ ਵਾਰੀ ਬਿਲਕੁਲ ਠੰਡਾ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਵਾਤਾਵਰਨ, ਖੇਤਾਂ ਦੇ ਨਜ਼ਾਰੇ, ਕਿ ਜਿਹੜਾ ਇੱਕ ਸਾਫ਼ ਮੌਸਮ ਆ ਜੀ ਤੇ ਠੰਡੀਆਂ ਹਵਾਵਾਂ ਵਗ ਰਹੀਆਂ ਤੇ ਜਿਹੜੀਆਂ ਕਿ ਇੱਕ ਵਾਰੀ ਫਿਰ ਠੰਡ ਦਾ ਅਹਿਸਾਸ ਕਰਾ ਰਹੀਆਂ ਹਨ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਧੁੱਪ ਦੇ ਨਾਲ ਜਿਹੜੀ ਕਣਕ ਹੈ ਉਸ ਦਾ ਰੰਗ ਹਰੇ ਤੋਂ ਸੁਨਹਿਰੀ ਹੋਣਾ ਸ਼ੁਰੂ ਹੋ ਜਾਂਦਾ। ਸੋ ਇੱਥੇ ਕਣਕਾਂ ਦਾ ਥੋੜ੍ਹਾ ਨੁਕਸਾਨ ਵੀ ਹੋ ਰਿਹਾ ਹੈ, ਕਿਉਂਕਿ ਮੌਸਮ ਦਾ ਇਸ ਵਾਰ ਕਦੀ ਗਰਮੀ, ਠੰਡ, ਗਰਮੀ ਇਸ ਤਰ੍ਹਾਂ ਹੋ ਰਿਹਾ ਤੇ ਇਸ ਕਰਕੇ ਥੋੜ੍ਹਾ ਜਿਹਾ ਕਣਕਾਂ ਨੂੰ ਪਾਣੀ ਦਿੱਤੇ ਸੀ ਤੇ ਕੱਲ੍ਹ ਥੋੜ੍ਹਾ ਹਵਾ ਦਾ ਜ਼ੋਰ ਜ਼ਿਆਦਾ ਰਹਿਣ ਕਰਕੇ ਵਿੱਚੋਂ ਵਿੱਚੋਂ ਕਿਤੇ ਕਿਤੇ ਕਣਕਾਂ ਦਾ ਡਿੱਗ ਰਹੀਆਂ, ਕਿਉਂਕਿ ਇਸ ਵਕਤ ਜਿਹੜੀਆਂ ਕਣਕਾਂ ਬਿਲਕੁਲ ਛਿੱਟੇ ਦੇ ਉੱਤੇ ਤਿਆਰ ਬਰ ਤਿਆਰ ਹੁੰਦੀਆਂ ਹੋਈਆਂ ਹਨ। ਸੋ ਅੱਜ ਖੇਤਾਂ ਦੇ ਵੱਲ ਪੱਠੇ ਲੈਣ ਆਏ ਹੋਏ ਆ ਤੇ ਤੁਹਾਨੂੰ ਵੀ ਦਿਖਾਉਣੇ ਆ ਜੀ ਯਾਦਾਂ ਪੰਜਾਬ ਦੀਆਂ। ਲੱਭਣੀ ਨੀ ਮੌਜ ਪੰਜਾਬ ਵਰਗੀ। ਬੰਦਾ ਜਿੱਥੇ ਮਰਜ਼ੀ ਘੁੰਮ ਫਿਰ ਆਵੇ, ਪਰ ਜਿਹੜੀ ਆਨੰਦ ਆਪਣੇ ਘਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਆਪਣੇ ਵਤਨ ਦੇ ਵਿੱਚ ਆ, ਉਹ ਕਿਤੇ ਵੀ ਸਾਨੂੰ ਨਹੀਂ ਲੱਭਦਾ। ਲੱਖ ਸਾਨੂੰ ਕਮਾਈਆਂ ਕਰਨ ਵਾਸਤੇ ਦੇਸ਼ਾਂ ਵਿਦੇਸ਼ਾਂ ਵੱਲ ਨੂੰ ਜਾਣਾ ਪੈਂਦਾ। ਇਹ ਜਿਹੜਾ ਆਨੰਦ ਆ ਇਹ ਵੱਖਰਾ ਹੀ ਆ ਜੀ। ਹਰਿਆ ਭਰਿਆ ਹਰਿਆਲੀ, ਤੁਹਾਡਾ ਸਰੀਰ, ਤੁਹਾਡਾ ਤਨ ਮਨ ਇੱਕ ਵਾਰੀ ਤਰੋ ਤਾਜ਼ਾ ਨਿਹਾਲ ਹੋ ਜਾਂਦਾ ਜਦੋਂ ਤੁਸੀਂ ਵਾਤਾਵਰਨ ਦੇ ਵਿੱਚ ਵਿਚਰਦੇ ਹੋ। ਕੁਦਰਤ ਦਾ ਆਨੰਦ ਲੈਣ ਵਾਸਤੇ ਕੁਦਰਤ ਦੀ ਗੋਦ ਦੇ ਵਿੱਚ ਸਮਾਉਣਾ ਪੈਂਦਾ ਹੈ ਜੀ। ਸੋ ਠੰਡੀਆਂ ਹਵਾਵਾਂ ਜਿਹੜੀਆਂ ਅੱਜ ਵਗ ਰਹੀਆਂ ਹਨ ਤੇ ਪੰਛੀ, ਇਹ ਕੁਦਰਤ ਦਾ ਆਨੰਦ ਆ ਜੀ।
ਸੋ ਛੋਟੂ ਸਾਡਾ ਵੀ ਪੱਠੇ ਵੱਢ ਕੇ ਰੇਹੜੀ ਤੇ ਲੋਡ ਕਰ ਰਿਹਾ ਜੀ। ਤੇ ਅੱਜ ਤੁਹਾਨੂੰ ਬਲਦ ਦੀ ਸਵਾਰੀ ਵੀ ਦਿਖਾਵਾਂਗੇ ਜੀ। ਕਰਨਜੋਤ ਤੇ ਬਲਜੋਤ ਸਿੰਘ ਜੀ ਵੀ ਨਾਲ ਆਏ ਹੋਏ ਹਨ ਅੱਜ। ਕਿੱਦਾਂ ਬਲਜੋਤ, ਕਿੱਦਾਂ? ਕੀ ਕਰਨ ਆਏ ਹੋਏ ਅੱਜ ਖੂਹ ਨੂੰ? ਹਾਂਜੀ, ਆਏ ਪੱਗਾਂ ਬੜੀਆਂ ਸੋਹਣੀਆਂ ਬੰਨੀਆਂ।
ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬੁਲਾ ਦੋ ਹੋਏ।
ਸਤਿ ਸ਼੍ਰੀ ਅਕਾਲ।
ਕਰਨਜੋਤ, ਤੁਸੀਂ ਵੀ ਆ ਜਾਓ। ਉਹ ਤੇਰੀ ਤੇਰੀ, ਹੌਲੀ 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 ਹੌਲੀ, ਬੱਲੇ ਬੱਲੇ, ਗੱਡੀਆਂ ਆ ਗਈਆਂ, ਆ ਗਈਆਂ, ਆ ਗਈਆਂ, ਆ ਗਈਆਂ, ਆ ਗਈਆਂ, ਆ ਗਈਆਂ। ਆ ਥੋੜੀ ਜਿਹੀ ਠੀਕ ਕਰ ਲਈਏ ਪੱਗ।
ਹਾਂਜੀ।
ਆ ਤੇਰੀ, ਨਿਆਣਿਆਂ ਦੀਆਂ ਖੇਡਾਂ ਬੜੀਆਂ ਜੀ। ਘੁੰਮ ਫਿਰ ਜਾਂਦੇ ਨਿਆਣੇ, ਨਾਲੇ ਨਾਲੇ ਆਪਣੀ ਮਸਤੀ ਦੇ ਨਾਲ ਖੇਡਦੇ ਆ ਜੀ। ਕੁਦਰਤੀ ਬੂਟੀਆਂ, ਫੁੱਲ, ਕੁਦਰਤ ਆਪਣੇ ਆਪ ਨੂੰ ਸੁੰਦਰ ਬਣਾਉਂਦੀ ਹੈ ਤੇ ਮਨੁੱਖ ਨੂੰ ਵੀ ਚਾਹੀਦਾ ਕਿ ਇਸ ਦੇ ਵਿੱਚ ਆਪਣਾ ਯੋਗਦਾਨ ਪਾਵੇ। ਕਿੱਧਰੇ ਹੈ? ਖੂਹ ਤੇ ਆਏ ਸੀ?
ਹਾਂਜੀ।
ਠੀਕ ਆ, ਪੱਠੇ ਲੈਣ?
ਹਾਂਜੀ, ਪੁੱਛ ਲੈਣਾ।
ਠੀਕ, ਕਿੰਨਾਂ ਵਾਸਤੇ?
ਹਾਂ।
ਮੀਮੀਆਂ ਵਾਸਤੇ?
ਮੰਮੀ।
ਇੱਕ ਨਵੀਂ ਮੀਮੀ ਆਈ ਕਹਿੰਦੇ ਤੁਹਾਡੇ ਘਰੇ ਅੱਜ।
ਛੋਟੀ ਜਿਹੀ ਮੰਮੀ ਵੀ, ਵੱਡੀ ਵੀ ਮੰਮੀ ਆ।
ਅੱਛਾ, ਹੋਰ ਕੋਈ ਗੱਲਬਾਤ?
ਕੁਛ ਨਹੀਂ ਆ ਗੱਲਬਾਤ।
ਠੀਕ ਠਾਕ ਆ ਸਾਰੇ? ਕੰਜੋ ਤਾਂ ਕਹਿੰਦਾ?
ਕੰਜੋਤ, ਕੰਜੋਤ ਵੀ ਠੀਕ ਆ।
ਠੀਕ ਆ। ਉਹਨਾਂ ਦੱਸਿਆ ਕਿ ਹਵਾ ਬਹੁਤ ਤੇਜ਼ ਵਗ ਰਹੀ ਅੱਜ। ਸੋ ਅੱਜ ਰੇਹੜੀ ਦਾ ਆਨੰਦ, ਰੇਹੜੀ ਦੀ ਸਵਾਰੀ ਕਰਨਜੋਤ ਸਿੰਘ, ਬਲਜੋਤ ਸਿੰਘ ਦੇ ਨਾਲ। ਕਰਨਜੋਤ ਕਿੱਦਾਂ? ਬਲਜੋਤ?
ਠੀਕ ਹੈ।
ਕਾਹਦੇ ਝੂਟੇ ਲੈਂਦੇ ਅੱਜ ਆਪਾਂ? ਬੁੱਲ ਤੇ?
ਹਾਂ, ਬੋਲਦੇ।
ਠੀਕ ਆ। ਛੋਟੂ ਸਾਡਾ, ਛੋਟੂ ਨੂੰ ਬਾਏ ਬਾਏ ਕਰਦੇ।
Bye bye.
Bye bye. ਅੱਜ ਕੱਲ੍ਹ ਰੇਹੜੀ ਦੀ ਸਵਾਰੀ ਸਾਰੀਆਂ ਸਵਾਰੀਆਂ ਦੇ ਨਾਲੋਂ ਵਧੀਆ ਸਵਾਰੀ ਜਿਹੜੀ ਆ ਜੀ ਰੇਹੜੀ ਦੀ। ਖੇਤਾਂ ਦੇ ਵਿੱਚੋਂ ਦੀ ਲੰਘਦੇ ਹੋਏ ਰੇਹੜੀਆਂ ਦੇ ਉੱਤੇ ਪੱਠੇ ਲੈਣ ਅਜੋਕੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਲੋਕ ਜਾਇਆ ਕਰਦੇ ਸੀ, ਪਰ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੌ ਡਿਵੈਲਪਮੈਂਟ ਹੋ ਰਿਹਾ ਹਰ ਇੱਕ ਚੀਜ਼ ਦੇ ਵਿੱਚ। ਹੁਣ ਰੇਹੜੀ ਗੱਡੇ ਹੁੰਦੇ ਸੀ, ਗੱਡਿਆਂ ਤੋਂ ਰੇਹੜੀਆਂ, ਰੇਹੜੀਆਂ ਤੋਂ ਹੁਣ ਮੋਟਰਸਾਈਕਲ ਵਾਲੀਆਂ ਰੇਹੜੀਆਂ ਆ ਗਈਆਂ, ਜਿਨ੍ਹਾਂ ਦੇ ਉੱਤੇ ਅਸੀਂ ਜੀ ਅੱਜ ਕੁਦਰਤੀ ਸਬੱਬ ਬਣਿਆ ਸਾਡੇ ਨਾਲ, ਯਾਦਾਂ ਤਾਜ਼ੀਆਂ ਕਰ ਰਹੇ ਪੰਜਾਬ ਦੀਆਂ ਜਿਹੜੀਆਂ ਅਸਲ ਯਾਦਾਂ ਇਹ ਆ ਜੀ। ਕਰਨ ਬਲਜੋਤ ਲੈ ਰਹੇ ਆ ਜੀ ਰਾਈਡਿੰਗ, ਬੁੱਲ ਰਾਈਡਿੰਗ, ਹਨਾ? ਆਪੋ ਆਪਣਾ ਸ਼ੌਂਕ ਹੁੰਦਾ। ਚਲਾ।
ਇਹ ਵੀ ਡਰਾਈਵਰੀ ਸਿੱਖਣੀ ਪੈਂਦੀ ਆ ਜੀ, ਹੁੰਦਾ ਨਹੀਂ ਹੁੰਦੀ ਇਹਦੀ ਵੀ ਡਰਾਈਵਰੀ, ਤੇ ਡਰਾਈਵਰੀ ਕਰਨੀ ਪੈਂਦੀ ਹੈ ਜੀ ਇਹਦੀ ਵੀ।
ਮੈਨੂੰ ਚੱਲਦਾ ਨਹੀਂ।
ਆ ਖੜਾ ਖੜਾ ਖੜਾ।
ਖੜਾ ਖੜਾ।
ਪੰਜਾਬ ਦੀ ਸਰਜ਼ਮੀਨ ਵੀ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਦੀ ਵੰਡ ਹੋਈ ਜੀ, ਤੇ ਫਿਰ ਪੰਜਾਬ ਵਾਸੀਆਂ ਨੇ ਹੀ ਇਸ ਹਰੀ ਕ੍ਰਾਂਤੀ ਦੇ ਨਾਲ ਪੂਰੇ ਭਾਰਤ ਦਾ ਦੇ ਮੂੰਹ ਦੇ ਵਿੱਚ ਅੰਨ ਪਾਇਆ। ਕਹਿੰਦੇ ਕਿ ਕਿਸਾਨ ਨੂੰ ਅੰਨਦਾਤਾ ਕਿਉਂ ਕਿਹਾ ਜਾਂਦਾ? ਕਿਸਾਨ ਨੂੰ ਅੰਨਦਾਤਾ ਇਸ ਕਰਕੇ ਕਿਹਾ ਜਾਂਦਾ ਕਿ ਤੁਸੀਂ ਗੰਨ ਜਿਹੜਾ ਜੇਕਰ ਤੁਸੀਂ ਕਿਸੇ ਦੁਕਾਨ ਦੇ ਉੱਤੋਂ ਅੱਜ ਗੰਨਾ ਲਓ ਤੇ ਇੱਕ ਗੰਨੇ ਦਾ ਰੇਟ ਘੱਟੋ ਘੱਟ ਵੀ ਤੁਹਾਨੂੰ ਮਿਲੂਗਾ ਦਸ ਤੋਂ ਪੰਦਰਾਂ ਰੁਪਈਏ। ਤੇ ਤੁਸੀਂ ਕਿਸੇ ਵੀ ਬਾਣੀਏ ਦੀ ਦੁਕਾਨ ਦੇ ਉੱਤੋਂ ਇੱਕ ਚੀਜ਼ ਰੁਪਈਏ ਦੀ ਟੋਫੀ ਲੈ ਕੇ ਦਿਖਾ ਦਿਓ, ਕਹੂਗਾ ਇੱਕ ਰੁਪਈਆ ਰੱਖ। ਤੇ ਕਿਸਾਨ ਦੇ ਟਰਾਲੀਆਂ ਦੇ ਵਿੱਚ ਪਤਾ ਨਹੀਂ ਅਣਗਿਣਤ ਹੀ ਗੰਨੇ ਖਿੱਚ ਲਏ ਜਾਂਦੇ ਹਨ, ਉਹਨਾਂ ਦੇ ਖੇਤਾਂ ਦੇ ਵਿੱਚੋਂ ਆਲੂ ਲੈ ਕੇ ਜਾਏ ਜਾਂਦੇ ਹਨ। ਕਣਕ ਜਦੋਂ ਕੱਟਦੇ ਜਾਂ ਝੋਨਾ ਕੱਟਦੇ, ਉੱਦਾਂ ਹੀ ਲੋੜਵੰਦ ਲੈ ਜਾਂਦੇ ਆ ਤੇ ਉਹ ਅੰਨ ਕਿਸੇ ਨਾ ਕਿਸੇ ਦੇ ਮੂੰਹ ਦੇ ਵਿੱਚ ਰਿਜ਼ਕ ਪੈਂਦਾ, ਤੇ ਕਿਸਾਨ ਨੇ ਕਦੇ ਵੀ ਮੱਥੇ ਵੱਟ ਨਹੀਂ ਪਾਇਆ, ਇਸ ਕਰਕੇ ਇਹਨੂੰ ਕਹਿੰਦੇ ਆ ਅੰਨਦਾਤਾ। ਤੇ ਇੱਕ ਹੋਰ ਕਿ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਵੇਖਦੇ ਹੋ ਕਿ ਇੱਕ ਨੀਲੀ ਛੱਤ ਉਸ ਪਰਮਾਤਮਾ ਦੀ ਖੇਡ ਦੇ ਥੱਲੇ, ਜਿੱਥੇ ਤੁਸੀਂ ਸੁਨਹਿਰੀ ਕਣਕਾਂ ਦਾ ਆਨੰਦ ਮਾਰ ਮਾਣਦੇ ਹੋ, ਉੱਥੇ ਪਸ਼ੂਆਂ ਵਾਸਤੇ ਚਾਰਾ, ਜਿਸ ਨੂੰ ਚਟਾਲਾ ਬਰਸੀਨ ਵੀ ਕਿਹਾ ਜਾਂਦਾ। ਸੋ ਹਰ ਇੱਕ ਤਰ੍ਹਾਂ ਦੀ ਜਿਹੜੀ ਖੇਤੀ ਆ, ਬਹੁਤ ਵਧੀਆ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਹੁੰਦੀ ਆ ਜੀ। ਤੇ ਸਭ ਤੋਂ ਵੱਡੀ ਕਿ ਪੰਜਾਬ ਦੀ ਧਰਤੀ ਜਿੱਥੇ ਜ਼ਮੀਨ ਹੋਊਗੀ, ਦਰਖਤਾਂ ਦੀ ਉਪਜਾਊ ਹੋਊਗੀ, ਵਾਤਾਵਰਨ ਨੂੰ ਜਿੱਥੇ ਸਾਫ਼ ਕਰਦੇ ਹਨ, ਇਹ ਆ ਜੀ ਦੇਸੀ ਅੰਬ। ਬਾਜ਼ਾਰ ਦੇ ਤੁਸੀਂ ਭਾਵੇਂ ਹਜ਼ਾਰਾਂ ਅੰਬ ਰੁਪਏ ਕਿਲੋ ਲੈ ਲਓ, ਪਰ ਜਿਹੜਾ ਸਵਾਦ ਇਹਨਾਂ ਦੇਸੀ ਅੰਬਾਂ ਦਾ ਜੋ ਸਾਡੇ ਬਜ਼ੁਰਗਾਂ ਦੇ ਵੱਲੋਂ ਪਹਿਲੇ ਸਮਿਆਂ ਦੇ ਵਿੱਚ ਲਗਾਏ ਗਏ ਆ ਤੇ ਅੱਜ ਵੀ ਇਹ ਫਲ ਦਿੰਦੇ ਆ। ਇੱਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਣਕ ਹਰੇ ਤੋਂ ਸੁਨਹਿਰੀ ਰੰਗ ਫੜ ਰਹੀ ਆ ਜੀ, ਇਹ ਅੰਬ ਮਿੱਠੇ ਮਿੱਠੇ ਗਰਮੀ ਦਾ ਤੋਹਫਾ। ਤੇ ਆਹ ਵਾ ਜੀ ਮੱਕੀ, ਇਹ ਜਦੋਂ ਇਹਨੂੰ ਛੱਲੀਆਂ ਪੈਂਦੀਆਂ ਤੇ ਜੇ ਜਿਨ੍ਹਾਂ ਨੇ ਭੁੰਨ ਕੇ ਖਾਧੀਆਂ ਜਾਂ ਚੋਰੀ ਤੋੜ ਕੇ ਭੁੰਨ ਕੇ ਖਾਧੀਆਂ, ਉਹਨਾਂ ਦਾ ਸਵਾਦ ਉਹੀ ਜਾਣ ਸਕਦੇ ਆ ਜੀ। ਆਓ ਸਾਹਮਣੇ ਦਰਸ਼ਨ ਜੀ ਗੁਰਦੁਆਰਾ ਕੋਟ ਸਾਹਿਬ, ਜੋ ਕਿ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਖੇਤਾਂ ਤੋਂ ਖੇਤਾਂ ਤੋਂ ਹੁੰਦੇ ਹੋਏ ਪਿੰਡ ਵੱਲ ਨੂੰ ਵਧ ਰਹੇ ਆ ਜੀ। ਬਲਜੋਤ ਕਹਿੰਦਾ
ਠੀਕ ਆ।
ਆ ਰਿਹਾ ਮਜ਼ਾ?
ਹਾਂਜੀ।
ਕਰਨਜੋਤ ਕਹਿੰਦਾ ਪੱਠੇ ਲੈਣ ਆਇਆ?
ਹਾਂ।
ਅੱਛਾ, ਪੱਠੇ ਕਿੰਨੇ ਵੱਡੇ?
ਸੋਨੇ।
ਅੱਛਾ, ਛੋਟੂ ਨੇ ਵੱਡੇ, ਤੂੰ ਵੀ ਵੱਡਿਆ ਕਰਨੇ ਕਿ ਨਹੀਂ?
ਅੱਜ ਮੈਂ ਰੇੜੀ ਲੈ ਕੇ ਜਾਣੀ ਆ ਉੱਥੇ।
ਅੱਛਾ, ਉਹ ਆਪਣਾ ਪਿੰਡ ਆ ਗਿਆ ਹੁਣ ਹੈ। ਆਪਾਂ ਆਪਣੇ ਪਿੰਡ ਵੱਲ ਨੂੰ ਜਾ ਰਹੇ ਹਾਂ।
ਹੁਣ ਆਪਾਂ ਰੇੜੀ ਤੇ ਬਹਿ ਕੇ ਚਲੇ ਜਾਣਾ, ਫਿਰ ਆਪਾਂ ਉੱਤਰ ਜਾਣਾ।
ਹਾਂ, ਆਪਾਂ ਰੇਹੜੀ ਤੋਂ ਬਹਿ ਕੇ ਆਏ ਪੱਠੇ ਲੈਣ, ਪੱਠੇ ਲੈ ਕੇ ਤੇ ਹੁਣ ਜਾ ਰਹੇ ਹਾਂ ਆਪਾਂ ਪਿੰਡ ਨੂੰ। ਤੇ ਨਾਲੇ ਆਪਾਂ ਹੁਣ ਪਿੰਡ ਪਹੁੰਚਣ ਵਾਲੇ ਆ ਜੀ। ਆਹ ਤੁਸੀਂ ਦੱਸਿਆ ਕਿ ਤੁਹਾਨੂੰ ਕਣਕ, ਮੱਕੀ, ਬਰਸੀਨ, ਚਟਾਲਾ ਤੇ ਅਗਲੀ ਸਾਈਡ ਦੇ ਉੱਤੇ ਜੀ ਚੁਕੰਦਰ, ਜਿਸ ਦੀ ਸ਼ੂਗਰ ਫ੍ਰੀ ਖੰਡ ਬਣਦੀ ਆ ਜੀ। ਇਹ ਜਿਹੜਾ ਆਨੰਦ ਵੱਖਰਾ ਹੀ ਆ। ਤੁਹਾਨੂੰ ਦੱਸਿਆ ਕਿ ਯਾਨੀ ਕਿ ਜਦੋਂ ਤੁਸੀਂ ਕਿਤੇ ਖੇਤਾਂ ਵੱਲ ਨੂੰ ਨਿਕਲਦੇ ਹੋ, ਤੁਹਾਨੂੰ ਇੱਕੋ ਪਰਮਾਤਮਾ ਦੀ ਉਹ ਛੱਤ ਦੇ ਥੱਲੇ ਕਈ ਕੁਛ ਦੇਖਣ ਨੂੰ ਮਿਲਦਾ ਤੁਹਾਡੀਆਂ, ਜਿੱਥੇ ਕਿ ਆਲੂ ਦੀ ਫਸਲ ਹੁੰਦੀ, ਮੱਕੀ ਦੀ ਫਸਲ ਹੁੰਦੀ ਆ, ਕਣਕਾਂ, ਝੋਨੇ, ਯਾਨੀ ਕਿ ਪੰਜਾਬ ਦੀ ਧਰਤੀ ਜਿਹੜੀ ਸਰਜ਼ਮੀਨ ਉਪਜਾਊ ਧਰਤੀ ਆ ਜੀ। ਇਹ ਆ ਜੀ ਪਿੰਡ ਢਿਲਵਾਂ, ਜ਼ਿਲ੍ਹਾ ਕਪੂਰਥਲਾ, ਜੋ ਕਿ ਬਿਲਕੁਲ ਬਿਆਸ ਦਰਿਆ ਤੇ ਸਥਿਤ ਆ ਜੀ। ਤੇ ਸਵੇਰ ਸਵੇਰ ਦਾ ਜਿਹੜਾ ਆਨੰਦ ਇਹ ਹੈਗੀ ਆ ਜੀ ਚੁਕੰਦਰ, ਜਿਸਦੀ ਸ਼ੂਗਰ ਫ੍ਰੀ ਖੰਡ ਬਣਦੀ ਜੀ। ਸੋ ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਸਾਡਾ YouTube channel Paggan_Wale_Sardaar P B zero nine ਜ਼ਰੂਰ ਸਬਸਕ੍ਰਾਈਬ ਕਰੋ ਤੇ ਸਾਡਾ ਹੌਸਲਾ ਅਫਜ਼ਾਈ ਕਰੋ।
ਜਦੋਂ ਸਾਨੂੰ ਪੜ੍ਹਦੇ ਆ ਅਸੀਂ ਨਾ ਕਹਿੰਦੇ।
ਕਰਨਜੋਤ, ਬਲਜੋਤ, ਇੱਧਰ ਆਓ, ਕਿ ਸਤਿ ਸ਼੍ਰੀ ਅਕਾਲ ਬਾਬੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦਿਓ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮਹਾਰਾਜ ਕਰਦੇ
ਮਾਲਾ।
ਬੋਲੇ ਸ਼ੋ ਨਾ ਕਰ ਦਿਓ।
ਬੋਲੇ ਸ਼ਾ ਆ ਸ਼ਾ ਸ਼ਾ ਕਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।